ਸਾਸਰੀ ਗਾਲ ਜੀ ਸਾਰਿਆਂ ਨੂੰ ਬਾਬਾ ਜੀ ਬੇਨਤੀ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ ਉਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਹੀ ਕਰਾਂਗੇ ਤੇ ਆ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਸਾਡੀ ਮੰਗਾਂ ਦਾ ਹੱਲ ਥੋੜੀ ਹੈਗਾ ਅਰੈਸਟ ਕਰ ਲਓਗੇ ਤੁਸੀਂ ਫਿਰ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ ਛਡਵਾ ਲਾਂਗੇ ਅਸੀਂ ਹਨਾ ਪਰ ਗੱਲ ਇਹ ਹੈ ਨਵੀਂ ਪ੍ਰਸ਼ਾਸਨ ਦੀਆਂ ਗਲਤੀਆਂ ਨੇ ਸਰਕਾਰ ਦੀਆਂ ਗਲਤੀਆਂ ਧੱਕੇ ਨਾਲ ਅਰੈਸਟ ਕਰਨਾ ਹੈ ਨਾ ਬਾਅਦ ਚ ਟਕਰੋ ਹੁੰਦਾ ਆ ਠੀਕ ਹੈ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ ਹੈ ਨਾ ਤੇ ਬਾਅਦ ਚ ਇਹ ਕਹਿੰਦੇ ਨੇ ਵੀ ਕਿਸਾਨ ਐਵੇਂ ਕਰਦੇ ਨੇ ਉਵੇਂ ਕਰਦੇ ਨੇ ਤੇ ਗਲਤੀਆਂ ਸਰਕਾਰ ਦੀਆਂ ਨੇ ਹੈ ਨਾ ਠਾਗੇ ਅਰੈਸਟ ਕਰ ਲੈਂਦੇ ਆ ਅਰੈਸਟ ਕਰਨਾ ਹੱਲਗ ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਬੀਐਮਐਸਪੀ ਦਿੱਤੀ ਜਾਵੇ ਕਿਸਾਨਾਂ ਦਾ ਕਰਜਾ ਮਾਫ ਹੋਵੇ ਠੀਕ ਹੈ ਆਹ ਹੱਲ ਆ ਅਰੈਸਟ ਕਰਨਾ ਹੱਲ ਸਾਰਿਆਂ ਨੂੰ ਬੇਨਤੀ ਹੈ ਬਈ ਠੀਕ ਹੈ ਤੇ ਆਪਣਾ ਕਰੋੜੀ ਬਾਰਡਰ ਤੇ ਪਹੁੰਚੂ 11 12 ਵਜੇ ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ ਸਾਰਿਆਂ ਨੂੰ ਬੇਨਤੀ ਹੈ ਭਾਈ ਨਿਕਲੋ ਆਪਣੇ ਘਰਾਂ ਚੋਂ ਹੈ ਨਾ ਤੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਬਾ ਜੀ ਬੇਨਤੀ ਆ ਸਰਦਾਰ ਜਗਜੀਤ ਸਿੰਘ ਢੱਲੇ ਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਪੂ ਲੈਣਗੇ ਉਵੇਂ ਹੀ ਕਰਾਂਗੇ ਤੇ ਆ ਅਰੈਸਟ ਕਰਨਾ ਆਗੂ ਇਹ ਹਾਲ ਥੋੜੀ ਆ ਵੀ ਹਾਂ ਵੀ ਸਾਡੀਆਂ ਮੰਗਾਂ ਦਾ ਹਾਲ ਥੋੜੀ ਹੈਗਾ ਅਰੈਸਟ ਕਰ ਲਓਗੇ ਤੁਸੀਂ ਫਿਰ ਸਾਰੀ ਉਮਰ ਜੇਲ੍ਹ ਚ ਰੱਖ ਲੈਣਗੇ ਜੀ ਜੀ ਡੱਲੇ ਵਾਲ ਨੂੰ ਛਡਵਾ ਲਾਂਗੇ ਅਸੀਂ ਹਨਾ ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ ਸਰਕਾਰ ਦੀਆਂ ਗਲਤੀਆਂ ਧੱਕੇ ਨਾਲ ਅਰੈਸਟ ਕਰਨਾ ਹੈ ਨਾ ਬਾਅਦ ਚ ਟਕਰੋ ਹੁੰਦਾ ਆ ਠੀਕ ਹੈ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ ਹੈ ਨਾ ਤੇ ਬਾਅਦ ਚ ਇਹ ਕਹਿੰਦੇ ਨੇ ਵੀ ਕਿਸਾਨ ਐਵੇਂ ਕਰਦੇ ਨੇ ਉਵੇਂ ਕਰਦੇ ਨੇ ਤੇ ਗਲਤੀਆਂ ਸਰਕਾਰ ਦੀਆਂ ਨੇ ਹੈ ਨਾ ਠਾਗੇ ਅਰੈਸਟ ਕਰ ਲੈਂਦੇ ਆ ਹਰੈਸਟ ਕਰਨਾ ਹੱਲਗ ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਬੀਐਮਐਸਪੀ ਦਿੱਤੀ ਜਾਵੇ ਕਿਸਾਨਾਂ ਦਾ ਕਰਜਾ ਮਾਫ ਹੋਵੇ ਠੀਕ ਹੈ ਆ ਹੱਲ ਹੈਗਾ ਅਰੈਸਟ ਕਰਨਾ ਹੱਲ ਸਾਰਿਆਂ ਨੂੰ ਬੇਨਤੀ ਹੈ ਭਾਈ ਠੀਕ ਹੈ ਤੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ 11-12 ਵਜੇ ਤੇ ਉਸ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ ਸਾਰਿਆਂ ਨੂੰ ਬੇਨਤੀ ਹੈ ਭਾਈ ਨਿਕਲੋ ਆਪਣੇ ਘਰਾਂ ਜੋ ਹੈ ਨਾ ਤੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ ਸਾਸਰੀ ਘਾਲ ਦੀ ਸਾਰਿਆਂ ਨੂੰ ਬਾਬਾ ਜੀ ਬੇਨਤੀ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ ਉਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ ਤੇ ਆ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਸਾਡੀ ਮੰਗਾਂ ਦਾ ਹੱਲ ਥੋੜੀ ਹੈਗਾ ਅਰੈਸਟ ਕਰ ਲਵੋਗੇ ਤੁਸੀਂ ਫਿਰ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜੀ ਜੀ ਸਿੰਘ ਡੱਲੇਵਾਲ ਨੂੰ ਛਡਵਾ ਲਾਂਗੇ ਅਸੀਂ ਹਾਂ ਪਰ ਗੱਲ ਇਹ ਹੈ ਨਵੀਂ ਪ੍ਰਸ਼ਾਸਨ ਦੀਆਂ ਗਲਤੀਆਂ ਨੇ ਸਰਕਾਰ ਦੀਆਂ ਗਲਤੀਆਂ ਧੱਕੇ ਨਾਲ ਅਰੈਸਟ ਕਰਨਾ ਹੈ ਨਾ ਬਾਅਦ ਚ ਟਕਰੋ ਹੁੰਦਾ ਆ ਠੀਕ ਹੈ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ ਹੈ ਨਾ ਤੇ ਬਾਅਦ ਚ ਇਹ ਕਹਿੰਦੇ ਨੇ ਵੀ ਕਿਸਾਨ ਐਵੇਂ ਕਰਦੇ ਨੇ ਉਵੇਂ ਕਰਦੇ ਨੇ ਤੇ ਗਲਤੀਆਂ ਸਰਕਾਰ ਦੀਆਂ ਨੇ ਹੈ ਨਾ ਠਾਗੇ ਅਰੈਸਟ ਕਰ ਲੈਂਦੇ ਆ ਅਰੈਸਟ ਕਰਨਾ ਹੱਲਗ ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਬੀਐਮਐਸਪੀ ਦਿੱਤੀ ਜਾਵੇ ਕਿਸਾਨਾਂ ਦਾ ਕਰਜਾ ਮਾਫ ਹੋਵੇ ਠੀਕ ਹੈ ਆਹ ਹੱਲ ਆ ਅਰੈਸਟ ਕਰਨਾ ਹੱਲ ਸਾਰਿਆਂ ਨੂੰ ਬੇਨਤੀ ਹੈ ਬਈ ਠੀਕ ਹੈ ਤੇ ਆਪਣਾ ਕਰੋੜੀ ਬਾਰਡਰ ਤੇ ਪਹੁੰਚੂ 11 12 ਵਜੇ ਤੇ ਉਹ ਦਵਾਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ ਸਾਰਿਆਂ ਨੂੰ ਬੇਨਤੀ ਹੈ ਭਾਈ ਨਿਕਲੋ ਆਪਣੇ ਘਰਾਂ ਚੋਂ ਹੈਨਾ ਤੇ ਆਪਣਾ ਖਨੋਰੀ ਬਾਰਡਰ ਤੇ ਪਹੁੰਚੋ